ਜਿਹੜੇ ਬੜੇ ਬੜੇ ਇਸ਼ੂ ਸੀ ਹੈ ਇਹਨਾਂ ਦੇ ਵਿੱਚ ਵੇਰੀਅਸ ਯੂ نو ਜੋਨੇ ਲਿਖਾਇਆ ਸੀ ਨਮਾਉਂ ਆਇਆ ਜਿੱਥੇ ਆਰਡਰ ਉੱਤੇ ਸ਼ਿਪ ਹੋ ਰਹੀ ਹੈ ਨਮਾਉਂ ਆ ਮੈਂ ਰਿਕਵੈਸਟ ਕਰਦੀ ਹਾਂ ਪਤਾ ਨਹੀਂ ਜਿਹੜੇ ਦੂਸਰੇ ਬੜੇ ਆ ਗਏ ਸਰਬਾਈ ਇਹ ਤਾਂ ਸਰ ਇਸ ਸਿਰੇ ਤਿੰਨ ਸਾਡੇ ਕੋਲ ਰਹਿ ਗਏ ਬਾਕੀ ਜਿਹੜੇ ਉਸ ਤੋਂ ਬਾਅਦ ਸਿਪ ਹੋ ਜਾਂਦੇ محمد دا سيدي وادي سيدي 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 دا سيدي ਪੁਰਾਣੇ ਪਿੰਡਾਂ ਤੋਂ ਬੰਦੋਬੰਦ ਖਾਦੀ ਚ ਮੇਰੇ ਪੱਤਿਆਂ ਕੋਲ ਪਿਆ ਨਾ ਮੇਰੇ ਕੋਲ ਮੈਂ ਪਾਣੀ ਤੋਂ ਖਾਦੀ ਗਾਹੇ ਸਰਦਿਪਾ ਚ ਮੈਂ ਬੜੀ ਬੜੀ ਚੀਜ਼ਾਂ ਮੈਂ ਹੋਰ ਹਰ ਇੱਕ ਆਇਆ ਕਬਾਇਲ ਕੀ ਕਰਦੇ ਹੋ ਜੀ ਦਾ ਕੀ ਆ ਵੀ ਜਾਗ ਨਹੀਂ ਬੁਲਾਉਂ ਤਸੀਦੇ ਵਾਲੇ ਇੱਕ ਪਾਰਟੀ ਨਸੀਬ ਦੇ ਪਾਸ ਸੁਦੀਪ ਜੀ ਤੇ ਪਛਤਾ ਫੈਂਟਰੀ ਕੋਈ ਲੱਗ ਰਿਹਾ ਹੈ ਕਿ ਬੜਾ ਮਦਪਾਗਾ ਹਾਦਸਾ ਹੋਇਆ ਅੱਜ ਮੈਂ ਮੁਕੇਰੀਆਂ ਆਇਆ ਹੋਇਆ ਸੀ ਜਿੱਥੇ ਸਾਨੂੰ ਸਾਡੇ ਲੀਡਰ ਸਾਬਾਨਾ ਨੇ ਇਤਲਾਹ ਦਿੱਤੀ ਸ਼ਾਮਸੁੰਦਰ ਰੋੜਾ ਜੀ ਪਵਨ ਆਦਿਆਂ ਜੀ ਫਿਰ ਮੈਂ ਤੇ ਰੰਦਾਵਾ ਸਾਹਿਬ ਸਪੈਸ਼ਲ ਤੌਰ ਤੇ ਅਸੀਂ ਚੰਡੀਗੜ੍ਹ ਜਾਣਾ ਸੀ ਕਿਉਂਕਿ ਐਡੀ ਦੁਖਦਾਈ ਘਟਨਾ ਵਾਪਰੀ ਹੈ ਪੂਰੇ ਵਾਸਤੇ ਅਸੀਂ ਦੋਨੋਂ ਜਾਣੇ ਲੀਡਰ ਸਾਹਿਬਾਨ ਇੱਥੇ ਆਏ ਆਂ ਔਰ ਤਿੰਨ ਚਾਰ ਪੇਸ਼IENTS ਨੂੰ ਮਿਲੇ ਹੈ ਜਿਨ੍ਹਾਂ ਦੇ ਹਾਲਾਤ ਵਿਚਾਰਿਆਂ ਦੇ ਨਾਜ਼ੁਕ ਨੇ ਲੇਕਿਨ ਸਿਵਲ ਸਰਵਿਸ ਜਨ ਕਹਿੰਦੇ ਨੇ ਕਿ ਆਊਟ ਆਫ ਡੇਂਜਰ ਨੇ ਕਈ ਲੋਕਾਂ ਦੀ ਜਾਨ ਚਲੀ ਗਈ ਹੈ ਘਰ ਪੂਰੇ ਸੜ ਗਏ ਨੇ ਕੋਈ ਗੋਲ ਗੱਪਿਆਂ ਵਾਲਾ ਹੈ ਕੋਈ ਦਿਹਾੜੀ ਵਾਲਾ ਹੈ ਔਰ ਕੁਝ ਲੋਗ ਹੋਰ ਹਸਪੀਟਲ ਚ ਐਡਮਿਟਡ ਨੇ ਕੁਝ ਇਕਦਾ ਪੀਜੀਆ ਨੂੰ ਰੈਫਰ ਕੀਤਾ ਸੋ ਕਹਿਣ ਦਾ ਮਤਲਬ ਕਿ ਇਹ ਹਾਦਸਾ ਜਿਹੜਾ ਹੈ ਬੜਾ ਭਿਆਨਕ ਹਾਦਸਾ ਹੈ ਕਿਸੇ ਦੇ ਵੱਸ ਦੀ ਗੱਲ ਨਹੀਂ ਇਹ ਵੀ ਪਤਾ ਚੱਲਿਆ ਕਿ ਜਿਹੜਾ ਟਰੱਕ ਵਾਲਾ ਸੀਗਾ ਉਹ ਗੈਸ ਦਾ ਜਿਹੜਾ ਕੈਂਟਰ ਸੀ ਉਹ ਕਿਤੇ ਨਾ ਕਿਤੇ ਮੋੜ ਕੇ ਉਸ ਜਗ੍ਹਾ ਤੇ ਲੈ ਕੇ ਜਾਂਦਾ ਸੀ ਜਿੱਥੇ ਉਹ ਗੈਸ ਦੀ ਚੋਰੀ ਹੁੰਦੀ ਸੀ ਤੇ ਸਿਲੰਡਰ ਨੂੰ ਫਿਲ ਅਪ ਕੀਤਾ ਜਾਂਦਾ ਸੀਗਾ ਇਹ ਜਾਂਚ ਦਾ ਵਿਸ਼ਾ ਹੈ ਜਿਸ ਪ੍ਰਕਾਰ ਦੀ ਸਾਡੇ ਕੋਲ ਜਾਣਕਾਰੀ ਆਈ ਹੈ। ਔਰ ਕਿਵੇਂ ਹੋਇਆ ਕਿਵੇਂ ਨਹੀਂ ਹੋਇਆ ਮੈਨੂੰ ਲੱਗਦਾ ਇਮੀਡੀਏਟਲੀ ਸਰਕਾਰ ਨੂੰ ਇਹਦੇ ਤੇ ਸਜੀਦਗੀ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ ਅੰਡਰ ਸੁਪਰਵੀਜ਼ਨ ਆਫ ਚੰਗੇ ਆਫੀਸਰਸ ਦੇ। ਔਰ ਖਾਸ ਕਰਕੇ ਮਰ ਨਾਲਿਆਂ ਘੱਟੋ ਘੱਟ ਮੈਂ ਸਮਝਦਾ ਕਿ ਉਹਨਾਂ ਦੇ ਸਾਰੇ ਘਰ ਦਾ ਜਿਹੜਾ ਮੁਆਵਜ਼ਾ ਤੇ ਜਿਹਦੀ ਜਾਨ ਚਲੀ ਗਈ ਹੈ ਹਾਦਸੇ ਦੇ ਵਿੱਚ ਉਹਨੂੰ ਕਰੋੜ ਰੁਪਏ ਦੀ ਮਦਦ ਉਸ ਪਰਿਵਾਰ ਨੂੰ ਕਰਨੀ ਚਾਹੀਦੀ ਹੈ। ਕਿਉਂਕਿ ਇਹ ਗਰੀਬ ਲੋਕਾਂ ਦਾ ਗੁਜ਼ਾਰਾ ਇਹੀ ਸੀ ਚਾਰਿਆਂ ਦਾ ਹਾਂ ਮੈਂ ਇਹ ਨਹੀਂ ਕਹਿੰਦਾ ਕਿ ਇਹਦਾ ਜ਼ਿੰਮੇਦਾਰ ਫਲਾ ਹੈ ਜਾਂ ਕੋਈ ਹੋਰ ਹੈ ਪਰ ਹਾਦਸੇ ਦੀ ਜਾਂਚ ਕਰਨੀ ਬੜੀ ਜ਼ਰੂਰੀ ਬਣਦੀ ਹੈ ਕਿਉਂਕਿ ਜਿਸ ਪ੍ਰਕਾਰ ਦੀਆਂ ਗੱਲਾਂ ਆ ਰਹੀਆਂ ਸੋ ਕਾਂਗਰਸ ਪਾਰਟੀ ਵੱਲੋਂ ਮੈਂ ਤੇ ਰੰਦਾਵਾ ਸਾਹਿਬ ਆ ਜਾਏ ਹਾਂ ਸੋ ਤਿਲ ਫੁੱਲ ਪੇਟਾ ਕਾਂਗਰਸ ਕਮੇਟੀ ਵੱਲੋਂ ਅਸ਼ਮਿੰਦਰ ਕਿੱਥੇ ਆ ਕੱਕ ਆਹ ਹਾ 1 ਲੱਖ 10 ਹਜ਼ਾਰ ਦਾ ਪੈਕੇਟ ਮੈਂ ਸ਼ਾਮ ਸੁੰਦਰ ਜੀ ਤੁਹਾਨੂੰ ਤੇ ਆਦੀਆ ਸਾਹਿਬ ਨੂੰ ਦਿਨਾ ਹੈ ਮੇਰੇ ਨਹੀਂ ਉਹ ਤੇਰਾ ਦਾਵਾ ਸਾਹ ਵੱਲੋਂ ਚਲੋ ਜਿੰਨੀ ਵੀ ਮਦਦ ਕਿਸੇ ਦੀ ਇਹ ਪਾਰਟੀ ਵੱਨੋਂ ਹੈ ਮੈਂ ਤੇ ਰੰਦਾਵਾ ਸਾਹ ਵੱਲੋਂ ਕਿ ਜੋ ਅਸੀਂ ਤਿਲਫੁਲ ਪੇਟਾ ਕਰ ਸਕਦੇ ਉਹ ਮਦਦ ਆਸੇ ਕਿਉਂਕਿ ਸਰਕਾਰ ਤਾਂ ਹੈ ਨਹੀਂ ਔਰ ਹੋਰ ਵੀ ਪਰਿਵਾਰਾਂ ਲਿਆ ਨੂੰ ਕਿਤੇ ਸਾਡੀ ਜ਼ਰੂਰਤ ਹੋਵੇ ਪੀਜੀਆ ਚ ਜਾਂ ਦਵਾਈ ਦੀ ਜਾਂ ਹੋਰ ਕਿਸੇ ਚੋਣ ਦੀ ਖਰਚੇ ਦੀ ਉਹ ਸਾਡੇ ਇੱਥੇ ਲੀਡਰ ਸਾਹਿਬਾਨ ਨਾਲ ਸਾਨੂੰ ਦੱਸ ਦੇਣਗੇ ਤੇ ਅਸੀਂ ਉਹ ਰਿਆਸੇ ਜੋ ਸੇਵਾ ਭਾਵਨਾ ਤਿਲਫੁਲ ਪੇਟਾ ਜ਼ਰੂਰ ਅਸੀਂ ਦੇਵਾਂਗੇ ਪਰ ਲੇਕਿਨ ਮੇਰੀ ਸਰਕਾਰ ਤੋਂ ਮੰਗਾ ਕਿ 1 ਕਰੋੜ ਰੁਪਇਆ ਘੱਟੋ-ਘੱਟ ਉਹਨਾਂ ਨੂੰ ਰਾਸ਼ੀ ਦੇਣੀ ਚਾਹੀਦੀ ਹੈ ਔਰ ਜਿਹੜੇ ਉਹਨਾਂ ਦੇ ਮਕਾਨ ਸੜ ਗਏ ਉਹਨਾਂ ਦੇ ਮਕਾਨ ਦਾ ਮੁਕੰਮਲ ਤੌਰ ਤੇ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ ਸਰਕਾਰ ਇਹ ਲੋਕਾਂ ਦੇ ਵਿੱਚ ਪਿੰਡ ਵਾਸੀਆਂ ਦੇ ਵਿੱਚ ਹੀਰੋਸ ਪਾਇਆ ਜਾ ਰਿਹਾ ਕਿ ਮਹਿਜ਼ 2-2 ਲੱਖ ਰੁਪਏ ਦਾ ਜਿਹੜਾ ਐਲਾਨ ਕੀਤਾ ਗਿਆ ਹੈ ਜਦਕਿ ਜਦੋਂ ਸ਼੍ਰੀ ਅਮਰਜੰਤ ਸਾਹਿਬ ਵਿਕ ਹੈ ਇੱਕ ਨਕਲੀ ਸ਼ਰਾਬ ਪੀਂਦਲਾਂ ਮੌਤ ਹੋਈ ਸੀ ਤਾਂ 10-10 ਲੱਖ ਰੁਪਇਆ ਤੇ ਸਰਕਾਰੀ ਨੌਕਰੀ ਕਿਸੇ ਦੀ ਮੌਤ ਨੂੰ ਕਿਸੇ ਨਾਲ ਕੰਪੇਅਰ ਨਹੀਂ ਕੀਤਾ ਜਾ ਸਕਦਾ ਪਰ ਹਾਂ ਪੰਜ ਲੱਖ ਦੋ ਦੋ ਲੱਖ ਰੁਪਇਆ ਤਾਂ ਇਹਨਾਂ ਦਾ ਇਲਾਜ ਤੇ ਲੱਗ ਜਾਏਗਾ ਸਰਕਾਰ 2 ਲੱਖ ਰੁਪਇਆ ਦੇ ਕੇ ਤਾਂ ਇਹ ਮਗਰਮਚ ਦੇ ਜਿਹੜੇ ਅंसू ਹੈ ਇਹ ਸਰਕਾਰਾਂ ਵਾਸਤੇ ਪੈਸਾ ਕੋਈ ਚੀਜ਼ ਨਹੀਂ ਹੈ ਕਿਉਂਕਿ ਕਿਸੇ ਦੀ ਜਾਨ ਵੱਜ ਜਾਏ ਕਿਸੇ ਦਾ ਪਰਿਵਾਰ ਵੱਜ ਜਾਏ ਕਿਸੇ ਦਾ ਚੁੱਲ੍ਹਾ ਜਲਦਾ ਰਵੇ ਮੈਨੂੰ ਲੱਗਦਾ ਹੈ ਡੀਸੀ ਨੂੰ ਆਪਣੀ ਸਰਕਾਰ ਨੂੰ ਰਿਪੋਰਟ ਭੇਜਣੀ ਚਾਹੀਦੀ ਹੈ ਮੈਂ ਵੀ ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ ਹੈ ਔਰ ਮੁੱਖ ਮੰਤਰੀ ਪੰਜਾਬ ਨੂੰ ਕਟੋ-ਕਟ ਕਰੋੜ ਰੁਪਏ ਜਿਨ੍ਹਾਂ ਦੀ ਜਾਨ ਚਲੀ ਗਈ ਹੈ ਕਰੋੜ ਰੁਪਏ ਅੱਜ ਦੇ ਜਮਾਨੇ 'ਚ ਕੋਈ ਚੀਜ਼ ਨਹੀਂ ਹੈ ਤੇ ਉਹਨਾਂ ਨੂੰ ਘਰ ਜਿਹੜਾ ਹੈਗਾ ਉਹਨਾਂ ਦਾ ਸੜ ਗਿਆ ਉਹਰਾ ਮੁਆਵਜ਼ਾ ਦੇਣਾ ਚਾਹੀਦਾ ਸਰਪੰਦੇ ਸਾਹਿਬ ਕਾ ਸਰਪੰਚ ਸਾਹਿਬ ਦਾ ਕਹਿਣਾ ਕਿ ਕਾਫੀ ਚਿਰ ਤੋਂ ਸ਼ਿਕਾਇਤ ਕਰਦੇ ਰਹੇ ਗੈਸ ਲੀਕੇਜ ਦੇ ਜਾਂ ਚੋਰੀ ਦੀ ਲੱਗਦਾ ਕਿਤੇ ਨਾ ਕਿਤੇ ਇਹ ਪ੍ਰੀਪਲਾਨਡ ਸਾਰਾ ਪ੍ਰੋਗਰਾਮ ਸੀ ਕੋਈ ਵੱਡਾ ਮਾਫੀਆ ਬਿਲਕੁਲ ਮੈਂ ਜਾਣਬੂਝ ਕੇ ਅਸੀਂ ਆਪੋਜੀਸ਼ਨ ਦੇ ਹੈਗੇ ਆ ਪਾਰਟੀ ਦੇ ਕਈ ਵਾਰੀ ਲੱਗਦਾ ਕਿ ਇਹੋ ਜੇ ਹਾਦਸੇ ਤੇ ਅਸੀਂ ਐਵੇਂ ਆਪਣੀਆਂ ਰੋਟੀਆਂ ਸੇਕ ਰਹੇ ਆ ਹਾਲਾਤ ਕੁਝ ਐਸੀ ਸੰ ਜਿਹੜਾ ਸਾਨੂੰ ਧਿਆਨ ਚ ਲਿਆਂਦਾ ਕਿ ਪਿੰਡ ਦੇ ਲੋਕਾਂ ਨੇ ਵਾਰ-ਵਾਰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਪ੍ਰਸ਼ਾਸਨ ਦੇ ਕੰਮ ਤੇ ਜੂ ਨਹੀਂ ਸਰਕੀ ਤੇ ਅੱਜ ਉਸ ਹਾਦਸੇ ਨੂੰ ਵੱਡਾ ਜਿਹੜਾ ਇੰਜ਼ਾਮ ਹੋ ਗਿਆ ਪਰ ਇਹ ਜਾਂਚ ਦਾ ਵਿਸ਼ਾ ਅੱਜ ਮੈਂ ਇਹਦੇ ਤੇ ਨਹੀਂ ਗੱਲ ਕਰਾਂਗਾ ਸਮਾਂ ਹੋਣ ਤੇ ਜ਼ਰੂਰ ਗੱਲ ਕਰਾਂਗਾ ਅੱਠ ਥੇਰੀਆਂ ਤੋਂ ਫਿਰ ਆਪਾਂ ਦੋਨਾਂ ਨੇ ਥੱਲੇ ਜਾ ਕੇ ਜਿਹੜੇ ਇੰਟਰ ਤੇ ਫੇਸਬੁਕ ਤੇ ਬਲਚਾਨਾ ਅੱਜ ਉਹਨਾਂ ਦੇ ਹਾਲਾਤ ਦੇਖ ਕੇ ਵਾਕਈ ਬੜੀ ਮਾਦਿਕਰ ਇਹ ਮਨਪਾਗੀ ਘਟਨਾ ਤੇ ਨਾਲ ਇਹ ਜਾਂਚਤਾ ਵਿਸ਼ਾ ਵੀ ਆ ਕਿ ਕਿ ਇਹੋ ਜਿਹੇ ਰਸਤੇ ਜਾਂਦੇ ਆ ਚੋਰੀਆਂ ਜਾਂ ਇਹਨਾਂ ਖਤਰਨਾਕ ਜਿਹੜੇ ਕੰਮ ਨੇ ਤੇ ਲੋਕਾਂ ਨੇ ਸ਼ਿਕਾਇਤ ਵੀ ਕੀਤੀ ਹੋਵੇ ਉਹਦੇ ਉਹਦੇ ਤੇ ਐਡਮਿਨਿਸਟ੍ਰੇਸ਼ਨ ਨੇ ਧਿਆਨ ਨਾ ਦਿੱਤਾ ਹੋਵੇ ਉਹ ਸਰਪੰਚ ਸਾਹਿਬ ਨੂੰ ਬੁਲਾ ਕੇ ਪੁੱਛਣਾ ਚਾਹੀਦਾ ਕਿ ਕਿੱਥੇ ਕਿੱਥੇ ਤੁਸੀਂ ਪ੍ਰਿੰਟ ਕੀਤੀ ਤੇ ਜਿਹੜਿਆਂ ਨੇ ਨਹੀਂ ਉਹਦੇ ਤੇ ਐਕਸ਼ਨ ਲਿਆ ਉਹਨਾਂ ਤੇ ਵੀ ਐਕਸ਼ਨ ਆਉਣਾ ਚਾਹੀਦਾ ਤਾਂ ਬਿਲਕੁਲ ਇਹ ਪੰਜਾਬ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਰਾਜਾ ਉਹ ਬਣੇ ਕਿਤੇ ਗੁਰਦਾਸਪੁਰ ਤੋਂ ਜਿਹੜੇ ਲੋਕ ਸਭਾ ਮੈਂਬਰ ਨੇ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਕਾਂਗਰਸ ਪਾਰਟੀ ਵੱਲੋਂ ਜਿਹੜੀ ਉਹ ਇਹ ਪੰਜਾਬ ਸਰਕਾਰ ਪਾਸੋਂ ਜਿਹੜੀ ਇਨਸਾਫ ਦੀ ਮੰਗ ਕੀਤੀ ਗਈ ਹੈ ਉਹਨਾਂ ਲੋਕਾਂ ਦੇ ਲਈ ਤਾਂ ਇੱਕ ਪਾਸੇ ਜਿੱਥੇ ਉਹਨਾਂ ਵੱਲੋਂ ਇਸ ਘਟਨਾ ਦੀ ਜਿਹੜੀ ਉਹ ਨਿਖੇਦੀ ਵੀ ਕੀਤੀ ਗਈ ਹੈ ਤਾਂ ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਵੱਡੀ ਅਪੀਲ ਵੀ ਕੀਤੀ ਹੈ ਕਿ ਪੀੜਤ ਪਰਿਵਾਰਾਂ ਨੂੰ ਜਿਹੜਾ ਕਟੋ-ਕਟ 1-1 ਕਰੋੜ ਰੁਪਏ ਦਾ ਜਿਹੜਾ ਉਹ ਮੁਆਵਜ਼ੇ ਦਾ ਐਲਾਨ ਕੀਤਾ ਜਾਵੇ ਕੈਮਰਾ ਪਰਸਨ ਮਨਵੀਰ ਮੇਟੀਆਂ ਨਾਲ ਚੇਤਨ ਕਸ਼